ਸਤਿ ਸ਼੍ਰੀ ਅਕਾਲ, ਲੋਕਰਣ ਤੇ ਸਵਾਗਤ। ਮੈਂ Gurjinder Singh Bhangu ਦਾ ਇਸ ਵੇਲੇ ਮੇਰੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਸੀਨੀਅਰ ਜਰਨਲਿਸਟ Parminder Singh Raipur. ਇਸ ਪ੍ਰੋਗਰਾਮ 'ਚ ਜਿਹੜੀਆਂ ਅਹਿਮ ਖਬਰਾਂ ਹੁੰਦੀਆਂ ਨੇ ਉਹਨਾਂ ਦੇ ਉੱਪਰ ਗੱਲਬਾਤ ਕਰਦੇ ਹਾਂ। ਇੱਕ ਖਬਰ ਜਿਹੜੀ ਪੰਥਕ ਸਿਆਸਤ ਦੇ ਨਾਲ ਜੁੜੀ ਹੋਈ ਹੈ, Punjab ਦੀ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਜਿਹੜੀ ਸਿਆਸੀ ਧਿਰ ਹੈ ਜਿਸ ਨੂੰ Shiromani Akali Dal ਕਿਹਾ ਜਾਂਦਾ, ਅੱਜ ਕੱਲ੍ਹ ਸੰਕਟ ਦੇ ਵਿੱਚ ਹੈ। ਅਤੇ Shiromani Akali Dal ਦਾ ਇਤਿਹਾਸ ਇੱਦਾਂ ਦਾ ਰਿਹਾ ਕਿ Punjab ਦੇ ਵਿੱਚ ਬੜੀਆਂ ਲੜਾਈਆਂ Shiromani Akali Dal ਨੇ ਲੜੀਆਂ, ਲੰਮਾ ਚਿਰ ਲੜਾਈਆਂ ਲੜੀਆਂ, ਲੰਮਾ ਚਿਰ ਸਿਆਸਤ ਦੀ ਕੁਰਸੀ ਹੰਢਾਈ, ਸਿਆਸਤ ਹੰਢਾਈ Shiromani Akali Dal ਨੇ। ਪਰ ਜਿਵੇਂ ਪਹਿਲਾਂ ਵੀ ਅਸੀਂ ਗੱਲ ਕਰਦੇ ਹਾਂ ਕਿ ਬੇਸ਼ੱਕ Shiromani Akali Dal ਦੇ ਹੱਥ ਦੇ ਵਿੱਚ ਸੱਤਾ ਰਹੀ, ਪਰ ਪੰਥ ਦੇ ਵਿੱਚ ਇੱਕ ਸਿਆਸੀ ਖਲਾਅ ਹਮੇਸ਼ਾ ਬਣਿਆ ਰਿਹਾ ਅਤੇ ਨਵੇਂ ਨਵੇਂ Akali-Dal ਬਣਦੇ ਰਹੇ ਇਸ ਖਲਾਅ ਨੂੰ ਭਰਨ ਦੇ ਲਈ। ਪਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਜਿਹੜਾ Akali-Dal ਸੀ, ਜਾਂ ਉਹਨਾਂ ਦੇ ਨਾਲ ਸੰਤ ਸਮਾਜ ਜਾਂ ਉਹਨਾਂ ਦੇ ਨਾਲ ਸਿੱਖ ਸੰਸਥਾਵਾਂ ਜਿਸ ਤਰੀਕੇ ਦੇ ਨਾਲ ਜੁੜੀਆਂ ਹੋਈਆਂ ਸੀ, ਕੋਈ ਹੋਰ Akali-Dal Punjab ਦੀ ਇਸ ਧਰਤੀ ਦੇ ਉੱਪਰ ਬਣ ਤਾਂ ਸਕਿਆ, ਪਰ ਲੋਕਾਂ ਦਾ ਵਿਸ਼ਵਾਸ ਵੋਟ ਦੇ ਰੂਪ ਦੇ ਵਿੱਚ ਜਿੱਤ ਕੇ ਅੱਗੇ ਵੱਧ ਨਹੀਂ ਸਕਿਆ। ਕਿੰਨੇ ਅਕਾਲੀ ਦਲਾਂ ਦੀ ਆਪਣੇ ਸਾਹਮਣੇ ਉਦਾਹਰਨਾਂ ਨੇ। ਬੀਤੇ ਦਿਨੀ ਮਾਘੀ ਦੇ ਦਿਨ ਤੇ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਇੱਕ Akali-Dal ਦਾ ਹੋਰ ਜਨਮ ਹੁੰਦਾ। ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਇੱਕ ਵੱਡੀ ਲੀਡ ਦੇ ਨਾਲ ਜਿੱਤੇ ਨੇ। ਜੇ ਮੈਂ ਕਹਾਂ Punjab ਦੇ ਵਿੱਚ ਸਭ ਤੋਂ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਜਿੱਤੇ ਨੇ। ਉਹਨਾਂ ਦਾ ਜਿਹੜਾ ਗਰੁੱਪ ਹੈ, ਜਿਨ੍ਹਾਂ 'ਚ ਉਹਦੇ ਫਾਦਰ ਸਾਹਿਬ ਹੋ ਗਏ ਜਾਂ ਹੋਰ ਨਾਲ ਬੰਦੇ ਹੋ ਗਏ ਜਿਹੜੇ ਪੰਥਕ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਪੰਥ ਦੀ ਨੁਮਾਇੰਦਗੀ ਕਰਨ ਦੇ ਸਮਰੱਥ ਹਾਂ ਅਤੇ ਹੁਣ ਅਸੀਂ ਅੱਗੇ ਲੱਗਾਂਗੇ, ਜਿਹਦੇ 'ਚ ਸਰਬਜੀਤ ਸਿੰਘ ਖਾਲਸਾ ਜਿਹੜੇ ਫਰੀਦਕੋਟ ਤੋਂ ਮੈਂਬਰ ਆਫ ਪਾਰਲੀਮੈਂਟ, ਉਹ ਵੀ ਆਜ਼ਾਦ ਬਣੇ ਨੇ। ਉਹਨਾਂ ਨੇ Akali-Dal ਦਾ ਐਲਾਨ ਕੀਤਾ, 15 ਮਤੇ ਵੀ ਪਾਏ ਨੇ ਅਤੇ ਕੀ ਰਹੂਗਾ ਉਹਦੇ 'ਤੇ ਗੱਲਬਾਤ ਜਿਹੜੀ ਹੈਗੀ ਹੈ ਕੀਤੀ ਜਾਊਗੀ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇੱਕ ਵੱਡਾ ਇਕੱਠ ਉੱਥੇ ਕੀਤਾ, ਉੱਥੇ ਕਿਹਾ ਵੀ ਕਿ Shiromani Akali Dal ਨੂੰ ਤੁਸੀਂ ਕਮਜ਼ੋਰ ਨਾ ਸਮਝਿਓ, Shiromani Akali Dal ਹੁਣ Punjab ਦੇ ਲੋਕਾਂ ਦੇ ਤਗੜੇ ਹੋ ਕੇ ਲੜਾਈ ਲੜੂਗਾ। ਦੂਜੇ ਪਾਸੇ ਲੜਾਈ ਲੜ ਰਹੇ ਨੇ ਕਿਸਾਨ, ਜਿਹੜੇ ਕਹਿੰਦੇ ਨੇ ਕਿ ਸਾਨੂੰ ਦਿੱਲੀ ਜਾਣ ਦਿਓ। ਦਿੱਲੀ ਕੋਈ ਜਾਣ ਕਿਸਾਨਾਂ ਨੂੰ ਦਿੰਦਾ ਨਹੀਂ। ਮਰਨ ਵਰਤ 'ਤੇ ਡੱਲੇਵਾਲ ਸਾਹਿਬ ਬੈਠੇ ਨੇ, 2 ਮਹੀਨੇ ਦਾ ਸਮਾਂ ਹੋਣ ਵਾਲਾ। 111 ਹੋਰ ਕਿਸਾਨਾਂ ਨੇ ਮਰਨ ਵਰਤ ਹਰਿਆਣੇ ਦੀ ਹੱਦ 'ਤੇ ਸ਼ੁਰੂ ਕਰਤਾ। ਇੱਕ ਅਗਲੀ ਖਬਰ ਕੰਗਣਾ ਦੇ ਨਾਲ ਜੁੜੀ ਹੋਈ ਹੈ। ਕੰਗਣਾ ਜਿਹੜੇ ਲਗਾਤਾਰ ਬੋਲਦੇ ਨੇ, ਪਹਿਲਾਂ Punjab ਦੇ ਖਿਲਾਫ ਬੋਲੇ, Punjab ਦੇ ਕਿਸਾਨਾਂ ਦੇ ਖਿਲਾਫ ਬੋਲੇ, ਇਨਾਮ ਦੇ ਵਜੋਂ ਮੈਂਬਰ ਆਫ ਪਾਰਲੀਮੈਂਟ ਉਹ ਹਿਮਾਚਲ ਤੋਂ ਬਣੇ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਖਬਰ ਲੈ ਲੈਂਦੇ ਹਾਂ, ਸਵਾਗਤ ਤੁਹਾਡਾ, ਅਤੇ ਨਾਲੋਂ ਨਾਲ ਆਪਾਂ ਇਹ ਖਬਰ ਲੈ ਲੈਂਦੇ ਹਾਂ ਕਿ ਅੰਮ੍ਰਿਤਪਾਲ ਹੋਰਾਂ ਨੇ ਆਪਣਾ ਇੱਕ ਨਵਾਂ Akali-Dal ਬਣਾਇਆ, ਜਾਂ ਕਹਿ ਲਓ ਕਿ ਅੰਮ੍ਰਿਤਪਾਲ ਤਾਂ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦਾ ਜਿਹੜੇ ਇਰਦ ਗਿਰਦ ਲੋਕ ਨੇ, ਸਰਬਜੀਤ ਸਿੰਘ ਖਾਲਸਾ ਜਾਂ ਹੋਰ ਪੰਥਕ ਆਗੂ ਜਾਂ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ, ਉਹ ਐਲਾਨ ਕੀਤਾ ਕਿ ਜਿਹੜਾ Shiromani Akali Dal ਹੈ, ਜਿਹਨੂੰ ਬਾਦਲ ਕਿਹਾ ਜਾਂਦਾ, ਕਿ ਇਹਦੇ ਪੈਰਲਲ Akali-Dal ਅਸੀਂ ਬਣਾਉਣ ਲੱਗੇ ਹਾਂ, ਜਿਹੜਾ ਪੁਰਾਣਾ Akali-Dal ਹੈ ਇਹ ਲੋਕਾਂ ਦਾ ਵਿਸ਼ਵਾਸ ਖੋ ਚੁੱਕਿਆ, ਹੁਣ ਲੋਕ ਇਹਦੇ 'ਤੇ ਭਰੋਸਾ ਨਹੀਂ ਕਰਦੇ, ਇਸੇ ਕਰਕੇ 17 ਤੋਂ ਬਾਅਦ ਲਗਾਤਾਰ ਇਹ ਲੋਕ ਮਨਾਂ ਤੋਂ ਉਤਰਦਾ ਗਿਆ Akali-Dal ਅਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਸਿੱਖ ਰਾਜਨੀਤੀ ਦਾ ਇੱਕ ਵਰਤਾਂਤ ਸਿਰਜਿਆ ਜਾਵੇ ਅਤੇ ਇੱਕ ਕੋਈ ਲੋਕਾਂ ਨੂੰ ਇੱਦਾਂ ਦਾ Akali-Dal ਦਿੱਤਾ ਵੀ ਜਾਵੇ ਜਿਹੜਾ ਲੋਕਾਂ ਦੀ ਗੱਲ ਕਰੇ। ਕਿਵੇਂ ਦੇਖਦੇ ਹੋ ਸਾਰੀ ਗੱਲ ਨੂੰ ਜੀ?
ਦੇਖੋ, ਗੱਲ ਪਹਿਲਾਂ ਵੀ ਆਪਾਂ ਇਸ ਮਾਮਲੇ 'ਤੇ ਕੀਤੀ ਆ ਕਿ ਜਦੋਂ ਕੋਈ ਪਾਰਟੀ ਬਣਾਉਂਦਾ, ਖਾਸ ਕਰ ਰਾਜਸੀ ਪਾਰਟੀ ਬਣਾਉਂਦੇ ਆ, ਤਾਂ ਮੁੱਖ ਮਕਸਦ ਉਹਨਾਂ ਦਾ ਇਹੀ ਹੁੰਦਾ ਕਿ ਪਹਿਲਾਂ ਸੱਤਾ 'ਤੇ ਕਾਬਜ਼ ਹੋਇਆ ਜਾਵੇ।
ਜੀ
ਅਤੇ ਸੱਤਾ 'ਤੇ ਕਾਬਜ਼ ਹੋਣ ਵਾਸਤੇ ਦੇਖੋ ਚੋਣਾਂ ਤਾਂ ਲੜੀਆਂ ਗਈਆਂ ਪਹਿਲਾਂ, ਤੁਸੀਂ ਦੇਖ ਹੀ ਲਿਆ, MP ਵੀ ਬਣ ਗਏ, ਜਿੱਤ ਗਏ ਅਤੇ ਸਹੁੰ ਵੀ ਚੱਕ ਲਈ ਜਾ ਕੇ ਸੰਵਿਧਾਨ ਦੀ।
ਜੀ
ਅਤੇ ਗੱਲ ਜਦੋਂ ਸ਼ੁਰੂ ਤੋਂ ਤੁਸੀਂ ਇਹ ਵਾਰਸ Punjab ਦੇ ਜਦੋਂ ਪਾਰਟੀ ਬਣੀ ਹੈ ਇੱਕ ਤਰ੍ਹਾਂ ਦੀ, ਉਹ ਜਦੋਂ ਉਹਨਾਂ ਦੇ ਅੰਮ੍ਰਿਤਪਾਲ ਦੇ ਬਿਆਨ ਜਦੋਂ ਤੁਸੀਂ ਸੁਣੋਗੇ, ਉਹਨਾਂ ਦੇ ਸ਼ੁਰੂਆਤੀ ਬਿਆਨ ਉਹ ਕੁਛ ਹੋਰ ਸੀਗੇ, ਜਦੋਂ ਗ੍ਰਿਫਤਾਰੀ ਵੇਲੇ ਕੁਛ ਹੋਰ ਸੀਗੇ ਅਤੇ ਹੁਣ ਕੁਛ ਹੋਰ ਨੇ।
ਜੀ
ਉਹਨਾਂ ਦੇ ਘਰਦਿਆਂ ਦੇ ਬਿਆਨ ਵੀ ਬਦਲਦੇ ਲਗਾਤਾਰ ਨਜ਼ਰ ਆਉਂਦੇ ਆ। ਸੋ ਇਹਨਾਂ ਚੀਜ਼ਾਂ ਦੇ ਉੱਤੇ ਜੇ ਗੌਰ ਕਰਿਆ ਜਾਵੇ ਤਾਂ ਮਕਸਦ ਜਿਹੜਾ ਹੈਗਾ ਉਹ ਕਲੀਅਰ ਨਹੀਂ ਹੁੰਦਾ। ਉਹ ਤਾਂ ਆਏਂ ਆ ਕਿ ਮੈਨੂੰ ਵੀ ਐਂ ਲੱਗਦਾ ਜਾਂ ਜਿਹੜੇ ਹੋਰ ਵੀ ਸੋਚਦੇ ਹੋਣਗੇ ਕਿ ਜਿਹੜਾ ਜਿੱਦਾਂ ਕਹਿ ਦਿੰਦੇ ਨਾ ਧੂੜ 'ਚ ਟੱਟੂ, ਤਾਂ ਉਹ ਚੀਜ਼ ਜਿਹੜੀ ਹੈਗੀ ਆ ਕੋਸ਼ਿਸ਼ ਕਰੀ ਗਈ ਆ ਵੀ ਦੇਖੋ ਮੌਕਾ ਆ ਗਿਆ, ਲੋਕ ਪਿੱਛੇ ਲੱਗ ਗਏ, ਚਲੋ ਚੋਣਾਂ ਲੜ ਲਈਏ, ਠੀਕ ਹੈ, ਉਹ ਚੀਜ਼ ਹੈਗੀ ਆ।
ਜੀ ਜੀ ਜੀ
ਅਦਰਵਾਈਜ਼ ਜੇ ਹੁਣ ਪਾਰਟੀ ਬਣਾ ਲਈ Shiromani Akali Dal ਵਾਰਸ Punjab ਦੇ ਕਹਿ ਕੇ,
ਜੀ
ਉਹਨਾਂ ਦੇ ਵਿੱਚ ਕਹਿੰਦੇ ਜੀ ਜਿਹੜਾ ਮੁੱਖ ਸੇਵਾਦਾਰ ਹੈ ਜਾਂ ਪ੍ਰਧਾਨ ਹੈ, ਨੈਸ਼ਨਲ ਪ੍ਰਧਾਨ ਵੀ ਥਾਪਤਾ। ਹੁਣ ਰਜਿਸਟਰਡ ਤਾਂ ਉਹੀ ਸੰਵਿਧਾਨ ਦੇ ਅਕੋਰਡਿੰਗ, ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਕਰਵਾਈ ਜਾਊਗੀ, ਠੀਕ ਹੈ।
ਜੀ
ਜਿਹੜੀਆਂ ਜਿਹੜੀਆਂ ਸ਼ਰਤਾਂ ਨੇ ਉਹ ਵੀ ਭਾਰਤੀ ਸੰਵਿਧਾਨ ਦੇ ਤਹਿਤ ਹੋਣਗੀਆਂ।
ਜੀ
ਇਹ ਪੰਥਕ ਪਾਰਟੀ ਕਿਵੇਂ ਹੋ ਸਕਦੀ ਹੈ?
ਜੀ
ਪਹਿਲੀ ਗੱਲ। ਦੂਜੀ ਗੱਲ ਹੈ ਕਿ ਜਿਹੜੇ ਨੇ ਇਹਨਾਂ ਨੇ 5 ਮੈਂਬਰੀ ਕਮੇਟੀ ਬਣਾਈ ਹੈ ਕਿ ਹਾਲੇ ਡਿਬਰੂਗੜ੍ਹ 'ਚ ਪ੍ਰਧਾਨ ਸਾਹਿਬ ਹੈਗੇ ਨੇ, ਜੇਲ੍ਹ 'ਚ ਨੇ, ਤਾਂ 5 ਮੈਂਬਰੀ ਕਮੇਟੀ ਬਣਾ ਕੇ ਕਹਿੰਦੇ ਜੀ ਉਹ ਫਿਲਹਾਲ ਜਿਹੜਾ ਹੈਗਾ ਉਹ ਸਾਰਾ ਕੰਮਕਾਜ ਦੇਖੂਗੀ ਪਾਰਟੀ ਦਾ।
ਜੀ
ਉਹਦੇ ਵਿੱਚ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨੇ ਅਤੇ ਨਾਲ ਉਹਨਾਂ ਦੇ ਇੱਕ ਸਰਬਜੀਤ ਸਿੰਘ ਖਾਲਸਾ ਵੀ ਹੈਗਾ 5 ਮੈਂਬਰੀ ਕਮੇਟੀ 'ਚ।
ਜੀ ਜੀ
15 ਨੁਕਾਤੀ ਮਤੇ ਵੀ ਪਏ ਪਾਸ ਕਰ ਦਿੱਤੇ ਹੈਗੇ ਆ, ਪਰ ਜੇ ਉਹਨਾਂ ਨੂੰ 15 ਨੁਕਾਤੀ ਮਤਿਆਂ ਨੂੰ ਦੇਖਿਆ ਜਾਵੇ, ਉਹ ਨੋਟ ਵੀ ਕਰੇ ਹੋਏ ਕੁਛ, ਉਹ ਮਤਿਆਂ ਤੋਂ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਕੁ ਸੁਹਿਰਦ ਫੈਸਲਾ ਲੈਣ ਵਾਲੇ ਬੰਦੇ ਇਕੱਠੇ ਹੋਏ ਨੇ। ਉਹਨਾਂ 'ਚ ਦੱਸ ਦਿੰਦੇ, ਕਹਿੰਦੇ ਕਿ ਜੇ ਮੀਰੀ ਪੀਰੀ ਦੇ ਜਿਹੜਾ ਸਿਧਾਂਤ ਦਾ ਅਕਾਲ ਤਖਤ ਹੈਗਾ ਉਹਦੀ ਰਾਖੀ ਕੀਤੀ ਜਾਊ ਸਿਧਾਂਤ ਦੀ।
ਰਾਖੀ ਕੀਤੀ ਜਾਊਗੀ, ਜੀ
ਅਤੇ ਦੂਜਾ ਸਮੁੱਚੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੀ ਜਿਹੜੀ ਸੰਘਰਸ਼ ਚੱਲ ਰਿਹਾ ਉਹਦੀ ਹਮਾਇਤ ਕਰਤੀ।
ਜੀ।
ਕਿਸਾਨਾਂ ਦੀ ਸੰਘਰਸ਼ ਦੀ ਹਮਾਇਤ ਕਰਤੀ, ਯਾਨੀ ਕਿ ਤੁਸੀਂ ਸੋਚੋ ਨਾ ਵੀ ਹਮਾਇਤ ਕਰਤੀ।
ਜੀ।
ਤੀਜੀ ਗੱਲ ਕਰਦੀ ਕਿ ਜਿਹੜਾ ਸਿੱਖਿਆ ਢਾਂਚਾ ਆਪਣਾ Punjab ਦਾ, ਇਹਦੇ ਵਿੱਚ ਗੈਰ ਪੰਜਾਬੀ ਜਿਹੜੇ ਹੈਗੇ ਆ ਉਹਨਾਂ ਦਾ ਦਖਲ ਨੂੰ ਉਹਨੂੰ ਰੋਕਣਾ, ਉਹ ਦੇਖਿਆ ਜਾਊਗਾ।
ਜੀ।
ਅਨੰਦਪੁਰ ਸਾਹਿਬ ਦੇ ਮਤੇ ਦੀ ਵਾਪਸੀ, ਠੀਕ ਹੈ ਜੀ, ਅਤੇ Punjab ਵਿਰੋਧੀ ਅਨਸਰਾਂ ਨੂੰ ਨੱਥ ਪਾਉਣਾ, ਅਤੇ ਨਾਲ ਕਹਿੰਦਾ ਵੀ ਜਿਹੜੇ ਕੁਦਰਤੀ ਸਰੋਤ ਨੇ Punjab ਕੋਲ ਉਹਨਾਂ ਦੀ ਰਾਖੀ ਕਰਨਾ।
ਜੀ।
ਇਹ ਤਾਂ ਹੋ ਗਏ, ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਕੁਛ ਕੁ ਗੱਲਾਂ ਲੈ ਲਓ, ਉਹਨਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿਓ ਅਤੇ ਕਹਿ ਦਿਓ ਸਾਡੀ ਪਾਰਟੀ ਇਹ ਕਰੂਗੀ,
ਜੀ। ਜੀ।
ਅਤੇ ਕਿਵੇਂ ਕਰੂਗੀ ਉਹ ਚੀਜ਼ ਕਲੀਅਰ ਨਹੀਂ। ਹੁਣ ਅਨੰਦਪੁਰ ਸਾਹਿਬ ਦੇ ਮਤੇ ਦੀ ਵਾਪਸੀ ਇਹ ਛੋਟੀ ਜਿਹੀ ਗੱਲ ਹੈ ਕਿਤੇ?
ਜੀ।
ਅਨੰਦਪੁਰ ਸਾਹਿਬ ਦੇ ਮਤੇ ਦੀ ਵਾਪਸੀ ਉਹ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮੇਂ ਦੀ ਚੱਲ ਰਹੀ ਹੈ।
ਜੀ।
ਠੀਕ ਹੈ ਨਾ, ਉਹ ਵੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦੇ ਸੀਗੇ, ਅੱਜ ਇਹਨਾਂ ਨੇ ਗੱਲ ਕਰਤੀ। ਸੋ ਗੱਲ ਤਾਂ ਇਹ ਹੈ ਕਿ ਤੁਸੀਂ ਕਿਹੜੇ ਸੰਘਰਸ਼ ਨੂੰ ਵਿੱਢੋਗੇ, ਕਿਹੜਾ ਪ੍ਰੋਸੈਸ ਅਪਣਾਓਗੇ। ਤੁਸੀਂ ਜਿਹੜੇ ਆ 15 ਨੁਕਾਤੀ ਮਤੇ ਪਾਸ ਕੀਤੇ ਆ, ਮਤਾ ਪਾਸ ਕੀਤਾ ਹੈ, ਉਹਦੇ 'ਚ ਤੁਸੀਂ ਇਹ ਪ੍ਰੋਸੈਸ ਦੱਸੋ ਵੀ ਇਹ ਨੁਕਤਾ ਆ Punjab ਲਈ, ਅਸੀਂ ਇਹ ਕਰਨਾ, ਇੱਦਾਂ ਕਰਾਂਗੇ।
ਜੀ। ਜੀ।
ਦੇਖੋ ਪਾਰਟੀਆਂ 'ਤੇ ਤਾਂ ਹਰੇਕ 'ਤੇ Punjab ਭਰੋਸਾ ਕਰ ਲੈਂਦਾ, ਹੁਣ Punjab ਨੇ ਤਾਂ ਇਹਨਾਂ 'ਤੇ ਵੀ ਕਰ ਲੈਣਾ ਵੀ ਚਲੋ ਜੀ, ਪਰ ਇਹਨਾਂ ਨੇ ਵੀ ਫੇਰ ਉਹੀ ਹਾਲ ਕਰਨਾ ਜੋ Punjab ਦਾ ਦੂਜੀਆਂ ਪਾਰਟੀਆਂ ਨੇ ਕੀਤਾ।
ਜੀ।
ਠੀਕ ਹੈ, ਮੈਂ ਹੁਣ ਜਿਹੜੀ ਸੱਤਾ ਧਿਰ ਹੈ ਉਹਦੀ ਗੱਲ ਕਰ ਲਓ, ਕਿੱਡਾ ਵਿਸ਼ਵਾਸ ਕਰਕੇ ਕਿੱਡੇ ਬੰਦੇ ਜਿਤਾਏ ਉਹਨਾਂ ਦੇ, ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਨਹੀਂ ਸੀ, ਉਹ ਵੀ MLA ਬਣ ਕੇ ਬੈਠ ਗਏ।
ਜੀ। ਜੀ। ਜੀ।
ਅਤੇ ਹੁਣ ਉਹ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਜਿਤਾਇਆ ਹੈ Punjab ਦੇ ਲੋਕਾਂ ਨੇ, ਵਿਧਾਇਕਾਂ ਨੂੰ, ਹੁਣ ਉਹ ਜੇ ਪੁੱਛਿਆ ਜਾਵੇ ਵੀ ਤੁਹਾਡੇ ਕੋਲੋਂ ਦੱਸੋ ਭਾਈ ਤੁਸੀਂ ਕਿਸ ਵਿਸ਼ਵਾਸ ਨਾਲ ਵੋਟਾਂ ਪਾਤੀਆਂ ਸੀਗੀਆਂ, ਹੁਣ ਉਹੀ ਲੋਕ ਕਹਿੰਦੇ ਜੀ ਸਾਨੂੰ ਤਾਂ ਮਿਲਦੇ ਤੱਕ ਨਹੀਂ, ਸਾਡਾ ਤਾਂ ਫੋਨ ਵੀ ਨਹੀਂ ਚੱਕ ਰਹੇ, ਸਾਡੇ ਕੰਮ ਨਹੀਂ ਹੋ ਰਹੇ, ਰੌਲਾ ਪਾਉਂਦੇ ਫਿਰਦੇ ਨੇ।
ਜੀ। ਜੀ।
ਹੁਣ ਉਹੀ ਵਿਸ਼ਵਾਸ, ਉੱਡਾ ਹੀ ਵਿਸ਼ਵਾਸ ਲੈ ਕੇ ਜੇ ਇਹਨਾਂ ਨੂੰ ਜਿਤਾ ਦੇਣਾ, ਕੱਲ੍ਹ ਨੂੰ ਫਿਰ ਇਹਨਾਂ ਨੂੰ ਲੱਭਦੇ ਫਿਰੀ ਜਾਵਾਂਗੇ।
ਜੀ।
ਗੱਲ ਤਾਂ ਪ੍ਰੋਸੈਸ ਦੀ ਹੁੰਦੀ ਹੈ ਕਿ ਤੁਸੀਂ Punjab ਲਈ ਠੀਕ ਹੈ, ਤੁਸੀਂ ਆਹ ਕਰਨਾ ਚਾਹੁੰਦੇ ਹੋ, ਲੋੜ ਵੀ ਹੈ, ਪਰ ਕਿਵੇਂ ਕਰੋਗੇ? ਇਹ ਤਾਂ ਇੱਕ ਐਂ ਹੈ ਕਿ ਜਿਹੜਾ ਪੰਥਕ ਨਾਂ ਦਾ ਖਲਾਅ ਪੈਦਾ ਹੋਇਆ Punjab ਦੇ ਵਿੱਚ, ਜਗ੍ਹਾ ਖਾਲੀ ਹੋਈ ਹੈ, ਉਹਨੂੰ ਭਰਨ ਦੇ ਲਈ ਕਿ ਚਲੋ ਮੌਕਾ ਹੁਣ ਸੱਤਾ 'ਚ ਆ ਜਾਓ, ਲੋਕਾਂ ਨੂੰ ਮਗਰ ਲਾ ਲਿਆ ਸੀ ਅਤੇ ਵੋਟਾਂ ਤਾਂ ਪੈ ਜਾਣੀਆਂ ਨੇ, ਉਹ ਵਿਸ਼ਵਾਸ ਕਰ ਲਿਆ ਬਹੁਤ ਹੈ ਨਾ ਕਿ ਹੁਣ ਅਸੀਂ ਸੱਤਾ 'ਚ ਕਾਬਜ਼ ਹੋਈਏ।
ਜੀ। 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 ਜੀ।
ਯਾਨੀ ਕਿ ਮੈਨੂੰ ਲੱਗਦਾ ਕਿ ਸਿਰਫ ਤੇ ਸਿਰਫ, ਸਿਰਫ ਤੇ ਸਿਰਫ, ਕੇਵਲ ਤੇ ਕੇਵਲ ਸੱਤਾ ਹਾਸਲ ਕਰਨ ਦੀ ਇੱਕ ਕੋਸ਼ਿਸ਼ ਹੈਗੀ ਹੈ ਜਿਹੜੀ ਕਰੀ ਗਈ ਹੈ ਨਵੀਂ ਪਾਰਟੀ ਦੇ ਰੂਪ ਵਿੱਚ।
ਜੀ।
ਪਹਿਲਾਂ ਵੀ ਤਾਂ ਪਾਰਟੀਆਂ, ਤੁਸੀਂ ਜ਼ਿਕਰ ਵੀ ਕੀਤਾ ਹੈ,
ਜੀ।
ਜਿਹੜੇ ਕਹਿ ਰਹੇ ਕਿ ਇਹ ਸਿੱਖੀ ਸਿਧਾਂਤਾਂ 'ਤੇ ਨਹੀਂ ਖੜ੍ਹਦੀ ਪਾਰਟੀ, Shiromani Akali Dal ਬਾਦਲ ਦਾ ਗ੍ਰਾਫ ਹੈ ਜਿਹੜਾ ਉਹ ਡਿੱਗ ਚੁੱਕਿਆ ਹੈ, ਉਹ ਆਪਣੇ ਸਿਧਾਂਤਾਂ ਤੋਂ ਡਿੱਗ ਚੁੱਕੀ ਹੈ। ਅਤੇ ਕਿਹੜੀ ਪਾਰਟੀ ਹੈ ਜਿਹੜੀ ਸਿਧਾਂਤਾਂ 'ਤੇ ਖੜ੍ਹੀ ਰਹੀ? ਪਹਿਲਾਂ Akali-Dal ਕਿੰਨੇ ਬਣੇ ਨੇ, ਠੀਕ ਹੈ, ਹੁਣ
ਜੀ।
ਜਿਹੜੇ ਆਪਣਾ ਮਾਨ ਹੈਗੇ ਨੇ, ਸਿਮਰਨਜੀਤ ਸਿੰਘ ਮਾਨ, ਉਹ ਵੀ ਬਕਾਇਦਾ ਤੌਰ 'ਤੇ ਬੋਲ ਰਹੇ ਨੇ ਇਹਨਾਂ ਦੀ ਪਾਰਟੀ ਬਾਰੇ ਕਿ ਉਹ ਠੀਕ ਨੇ ਜਾਂ ਉਹ ਹੁਣ ਉਹਨਾਂ ਨੇ ਤਾਂ ਹਮਾਇਤ ਵੀ ਕੀਤੀ ਸੀ, ਗ੍ਰਿਫਤਾਰੀ ਦੇ ਵਿਰੁੱਧ ਵੀ ਬੋਲੇ ਉਹ, ਠੀਕ ਹੈ।
ਜੀ ਜੀ ਹੂੰ ਜੀ ਬਿਲਕੁਲ
ਕਿ ਉਹਨਾਂ ਨੂੰ ਗਲਤ ਕਹੋਗੇ? ਬਾਦਲਾਂ ਨੂੰ ਤਾਂ ਚਲੋ ਤੁਸੀਂ ਗਲਤ ਕਹਿ ਦੋਗੇ, ਕਿਹੜੇ Akali-Dal ਨੂੰ ਠੀਕ ਕਹੋਗੇ ਪੁਰਾਣੇ ਨੂੰ? ਜੇ ਸਾਰੇ ਹੀ ਗਰਕ ਗਏ, ਉਹ ਚੀਜ਼ਾਂ ਹੈਗੀਆਂ ਨੇ। ਯਾਨੀ ਕਿ ਹਰ ਇੱਕ ਬੰਦੇ ਨੇ ਆਪਣੀ ਸੋਚ ਮੁਤਾਬਕ ਇੱਕ ਸਥਿਤੀ ਬਣਾ ਲਈ ਹੈ Punjab ਦੇ ਵਿੱਚ ਵੀ ਸੱਤਾ ਹਾਸਲ ਕਰਨੀ ਹੈ, ਨਵੀਂ ਪਾਰਟੀ ਖੜ੍ਹੀ ਕਰ ਲਓ ਜਾਂ ਚੇਅਰਮੈਨ ਬਣ ਜਾਓ, ਪ੍ਰਧਾਨ ਬਣ ਜਾਓ। ਕਿੰਨੇ ਹੀ ਬਣੇ ਨੇ, ਕਿੰਨੇ ਹੀ Akali-Dal ਬਣ ਲਏ, ਪਰ ਨਾ ਕਿਸੇ ਕੋਲ ਪ੍ਰੋਸੈਸ ਹੈ, ਨਾ ਹੀ ਕੋਈ ਨੁਕਤਾ ਹੈ, ਨਾ ਕੋਈ ਏਜੰਡਾ ਆ।
ਜੀ ਹੂੰ
ਆਉਣਾ ਤਾਂ ਫੇਰ ਸੈਂਟਰ ਦੇ ਥੱਲੇ ਹੀ ਆ।
ਜੀ।
ਜੇ ਸੈਂਟਰ ਦੇ ਥੱਲੇ ਹੀ ਚੱਲਣਾ ਫਿਰ ਤਾਂ ਸਾਰੇ ਹੀ ਠੀਕ ਨੇ, ਫਿਰ ਤਾਂ ਤੁਸੀਂ ਵੀ ਕਹੋ ਵੀ ਅਸੀਂ ਤਾਂ ਚੋਣਾਂ ਲੜਨ ਆਏ ਹਾਂ, ਸਿੱਧੇ ਚੋਣਾਂ ਲੜ ਲਓ, ਠੀਕ ਹੈ।
ਜੀ ਬਿਲਕੁਲ
ਉਹ ਗੱਲ ਹੈ ਫਿਲਹਾਲ ਦੀ ਘੜੀ ਤੋਂ। ਹੁਣ ਤਾਂ ਸੁਖਬੀਰ ਸਿੰਘ ਬਾਦਲ ਖੁਦ ਹੱਥ ਜੋੜ ਰਹੇ ਨੇ, ਰੋਣ ਹਾਕਾ ਹੋ ਕੇ ਮਾਈਕ ਦੇ ਅੱਗੇ ਤੁਸੀਂ ਦੇਖਿਆ ਹੀ ਆ ਕਿੱਦਾਂ ਇੱਕ ਬੇਨਤੀਆਂ ਦੇ ਰੂਪ ਵਿੱਚ ਗੱਲਾਂ ਕਰ ਰਹੇ ਨੇ।
ਜੀ ਹੂੰ ਜੀ
ਮੂੰਹ ਉਹਨਾਂ ਦਾ ਫੇਸ ਦੇਖੋ ਜਦੋਂ ਬੋਲ ਰਹੇ ਨੇ, ਕਿੱਦਾਂ ਰੋਣ ਹਾਕਾ ਹੋਇਆ ਹੈ ਵੀ ਮੈਨੂੰ ਹੁਣੀ ਰੋਣ ਹੀ ਲੱਗ ਜਾਣਾ, ਮੇਰੇ ਪਿਤਾ ਜੀ ਤੋਂ ਜਾਂ ਮੇਰੇ ਤੋਂ ਕੋਈ ਗਲਤੀ ਹੋਈ, ਉਹ ਲੈ ਕੇ ਚੱਲ ਰਹੇ ਨੇ, ਠੀਕ ਹੈ ਨਾ।
ਜੀ ਜੀ ਹੂੰ
ਹੁਣ ਉਹ ਏਜੰਡਿਆਂ ਦਾ Punjab ਨੂੰ ਕੀ ਫਰਕ ਪੈਣਾ ਦੱਸੋ?
ਜੀ।
ਗਲਤੀਆਂ ਕਰਕੇ ਤੁਸੀਂ Punjab ਦਾ ਬੇੜਾ ਗਰਕ ਕਰ ਦੋਗੇ, ਬਾਅਦ 'ਚ ਮਾਫੀਆਂ ਮੰਗ ਕੇ ਕਹੋਗੇ ਸਾਨੂੰ ਮਾਫ ਕਰ ਦਿਓ, ਫੇਰ ਸੱਤਾ 'ਚ ਬਿਠਾ ਦਈਏ।
ਜੀ ਜੀ।
ਆਹੀ ਹਾਲ ਇਹਨਾਂ ਨਵੇਂ ਅਕਾਲੀ ਦਲਾਂ ਦਾ ਬਣਨਾ। ਇਹਨਾਂ ਨੇ 5 ਸਾਲ ਉਹ ਲੁੱਟ ਕੇ, 5 ਇਹ ਲੁੱਟ ਕੇ, 5 ਉਹਨਾਂ ਨੇ ਲੁੱਟ ਲਿਆ, 5 ਹੁਣ ਨਵੇਂ ਆ ਜਾਣਗੇ ਉਹ ਲੁੱਟ ਲੈਣਗੇ, ਮਾਫੀ ਮੰਗਣ ਨੂੰ ਫਿਰ ਖੜ੍ਹ ਜਾਣਗੇ ਹੱਥ ਜੋੜ ਕੇ, ਸ੍ਰੀ ਅਕਾਲ ਤਖਤ ਸਾਹਿਬ ਕੋਲ ਜਾ ਕੇ ਪੇਸ਼ ਹੋ ਜਾਣਗੇ।
ਜੀ ਜੀ ਬਿਲਕੁਲ।
ਕਿੱਡੀ ਗੱਲ ਹੈ ਫਿਰ। ਇਹਨਾਂ ਨੇ ਜਾਂ ਤਾਂ ਮੰਨੇ ਕੋਈ, ਜਾਂ ਮੰਨੇ ਵੀ ਹਾਂ ਗਲਤੀ ਹੋਈ ਸੀ, ਇਹਦਾ ਨੁਕਸਾਨ ਕੀ, ਭਰਪਾਈ ਕਿਵੇਂ ਕਰਨਗੇ?
ਸੋ ਜੀ ਹੂੰ ਹੂੰ ਜੀ ਬਿਲਕੁਲ। ਸੋ ਪਰਮਿੰਦਰ ਜੀ, ਅਗਲੀ ਖਬਰ ਵੀ ਨਾਲ ਲੈ ਲੈਂਦੇ ਹਾਂ ਆਪਾਂ, ਇਹਦੇ ਨਾਲ ਮਿਲਦੀ ਜੁਲਦੀ ਉਹ ਵੀ। ਸ਼੍ਰੋਮਣੀ, ਤੁਸੀਂ ਦੱਸ ਰਹੇ ਸੀ ਪਹਿਲਾਂ ਕਿ ਸ਼੍ਰੋਮਣੀ ਕਮੇਟੀ ਤੋਂ ਇੱਕ ਚਿੱਠੀ ਲਿਖੀ ਆ ਚੀਫ ਸੈਕਟਰੀ ਨੂੰ ਕਿ ਜਿਹੜੀ ਐਮਰਜੈਂਸੀ ਫਿਲਮ ਹੈ, ਉਹ ਆਪਣੇ ਜਿਹੜੇ MP ਬਣੇ ਨੇ ਮੰਡੀ ਤੋਂ, ਹਿਮਾਚਲ ਤੋਂ, ਕੰਗਣਾ ਰਣੌਤ, ਉਹਨਾਂ ਦੀ ਫਿਲਮ ਹੈ ਕਿ ਉਹਦੇ 'ਤੇ ਰੋਕ ਲਾਈ ਜਾਵੇ।
ਦੇਖੋ, ਕੰਗਣਾ ਰਣੌਤ ਪਹਿਲਾਂ ਭਾਜਪਾ ਦੀ ਉਹ MP ਹੈ, ਸੰਸਦ ਹੈ, ਉਹ ਫਿਲਮ ਬਣਾ ਰਹੀ ਹੈ ਜਿਹਨੂੰ Congress, ਮਤਲਬ Congress ਦੀ ਮਾਂ ਹੀ ਮੰਨਿਆ ਜਾਂਦਾ ਉਹ, ਇੰਦਰਾ ਗਾਂਧੀ Congress ਦੀ ਹੀਰੋ ਹੈ ਉਹ, ਉਹਦੇ 'ਤੇ ਉਹਦਾ ਪੱਖ ਪੂਰ ਰਹੀ ਹੈ।
ਜੀ
ਅਤੇ ਦੂਜੀ ਗੱਲ ਹੈ, ਜਿਹੜਾ ਸਪੈਸ਼ਲ ਗੱਲ ਹੈਗਾ Punjab ਦੇ ਵਿੱਚ, ਤੁਸੀਂ ਕੰਗਣਾ ਰਣੌਤ ਨੂੰ ਪੁੱਛਿਆ ਜਾਵੇ ਕਿ Punjab ਬਾਰੇ ਜਾਣਦੇ ਕੀ ਹੈ ਉਹ, ਸਿੱਖਾਂ ਬਾਰੇ ਕੀ ਜਾਣਦੇ ਆ, ਉਹਨਾਂ ਦੇ ਉੱਤੇ ਹਮਲੇ ਹੋਏ ਜਿਹੜੇ ਉਹਨਾਂ ਬਾਰੇ ਕੀ ਜਾਣਦੇ ਆ, ਕਿਸ ਤਹਿਤ, ਕਿਸ ਲੜੀ ਤਹਿਤ, ਕਿਸ ਮਕਸਦ ਤਹਿਤ ਹੋਏ, ਉਹ ਕੀ ਜਾਣਦੇ ਉਹਦੇ ਬਾਰੇ।
ਜੀ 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 ਹੂੰ
ਉਹ ਤਾਂ ਠੀਕ ਹੈ, ਉਹਦਾ ਕੰਮ ਤਾਂ ਹੈਗਾ ਫਿਲਮ ਬਣਾਉਣਾ, ਦੂਜਾ ਹੈਗਾ ਵੀ ਉਹ ਲਗਾਤਾਰ ਫਿਲਮਾਂ ਬਣਾ ਬਣਾ ਕੇ ਥੱਕ ਗਈ, ਉਹਨੂੰ ਕਿਸੇ ਨੇ ਮੂੰਹ ਨਹੀਂ ਲਾਇਆ ਸੀਗਾ। ਹੁਣ ਉਹਨਾਂ ਨੇ ਸੋਚਿਆ ਵੀ ਕੰਟਰੋਵਰਸੀ ਪੈਦਾ ਕਰੋ, ਉਹਦੇ ਨਾਲ ਨਾਮ ਵੀ ਹੈ, ਫੇਮ, ਨੇਮ ਫੇਮ ਮਿਲਦਾ, ਨਾਲੇ ਪੈਸਾ ਆਉਂਦਾ।
ਜੀ ਜੀ।
ਅਤੇ ਉਹ ਸਿੱਖਾਂ ਵਾਲੇ ਪਾਸੇ ਜ਼ਿਆਦਾ ਉਹਨੂੰ ਪਤਾ ਲੱਗਿਆ ਖਾਲਿਸਤਾਨੀ ਕਹਿ ਕੇ ਕਾਫੀ ਜ਼ਿਆਦਾ ਉਹ ਮਿਲ ਜਾਂਦਾ ਵੀ ਖਾਲਿਸਤਾਨੀਆਂ ਦਾ ਵਿਰੋਧ ਕਰਕੇ, ਉਹ ਚੀਜ਼ ਹੈਗੀ ਆ।
ਜੀ ਹੂੰ
ਉਹਦੇ ਨਾਲ ਹੁਣ ਗੱਲ ਇੱਥੇ SGPC ਦੀ ਕਰ ਲਈਏ ਤਾਂ SGPC ਕਹਿੰਦੀ ਕਿ ਅਸੀਂ 3 ਪੱਤਰ ਲਿਖ ਚੁੱਕੇ Punjab ਸਰਕਾਰ ਨੂੰ, ਹੁਣ ਇੱਕ ਹੋਰ ਪੱਤਰ ਲਿਖਤਾ ਕੱਲ੍ਹ।
ਜੀ।
ਉਹ ਕਹਿੰਦੇ ਜੀ ਪ੍ਰਧਾਨ ਸਾਹਿਬ ਨੇ, SGPC ਨੇ ਕਹਿ ਤਾ, ਚੀਫ ਸੈਕਟਰੀ ਨੂੰ ਲਿਖਿਆ Punjab ਸਰਕਾਰ ਦੇ ਨੂੰ ਕਿ Punjab ਦੇ ਵਿੱਚ ਇਹ ਫਿਲਮ ਨਾ ਚਲਾਈ ਜਾਵੇ, ਇਹ ਸਿੱਖੀ ਸਿਧਾਂਤਾਂ ਦੇ ਉਲਟ ਹੈ, ਸਿੱਖਾਂ ਨੂੰ ਰੋਸ ਪੈਦਾ ਹੋਊਗਾ, Punjab ਦਾ ਮਾਹੌਲ ਖਰਾਬ ਹੋਊਗਾ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ, ਠੀਕ ਹੈ, ਇਹਦੇ ਨਾਲ ਉਹਨੂੰ ਜਾਇਜ਼ ਠਹਿਰਾਇਆ ਗਿਆ ਜਿਹੜੇ ਹਮਲੇ ਹੋਏ ਨੇ 84 ਦੇ ਉਹ, ਅਤੇ ਉਹ ਚੀਜ਼ਾਂ ਕਹਿੰਦੇ ਕਿ ਉਹਦਾ ਤਾਂ ਰੋਕ ਸਾਡੀ ਸਰਕਾਰ ਨੇ, ਸੂਬਾ ਸਰਕਾਰ ਨੇ ਸਾਡੀਆਂ 3 ਬੇਨਤੀਆਂ ਪ੍ਰਵਾਨ ਨਹੀਂ ਕਰਿਆ, ਹੁਣ ਫੇਰ ਲਿਖਦਾ ਵੀ ਤੁਸੀਂ ਸੂਬਾ ਸਰਕਾਰ ਕੋਲ ਤਾਂ ਜਾ ਰਹੇ ਹੋ, ਤੁਸੀਂ ਅੱਗੇ ਕਿੱਥੇ ਵਿਰੋਧ ਪ੍ਰਗਟ ਕਰਿਆ, ਕੋਈ ਕਾਨੂੰਨੀ ਕਾਰਵਾਈ ਕਰੀ ਹੈ ਕਿ ਇੱਥੇ ਬਸ ਲੈਟਰ ਲਿਖਤਾ ਵੀ ਹਾਂ ਸੂਬਾ ਸਰਕਾਰ ਨੌਕਰ ਲੱਗ ਗਈ ਜੀ, ਉਹਨੇ ਫਟਾਫਟ ਚੱਕਿਆ ਜੀ, ਇਹ ਪ੍ਰਧਾਨ ਸਾਹਿਬ ਦਾ ਲੈਟਰ ਆ ਗਿਆ, ਕਰੀਏ ਫਟਾਫਟ, ਉਹ ਭੱਜ ਗਏ।
ਜੀ। ਹੂੰ ਜੀ ਜੀ। ਜੀ। ਹੂੰ ਜੀ।
ਉਹ ਇਹ ਤਾਂ ਸਾਰੇ ਜਦੋਂ ਤੁਸੀਂ ਕਹਿੰਦੇ ਕਿ ਸਾਰੇ ਰਲੇ ਉਹ ਮਿਲੇ ਹੋਏ ਨੇ, ਫਿਰ ਤੁਸੀਂ ਲੈਟਰ ਲਿਖਣ ਦਾ ਕੀ ਮਤਲਬ ਹੈ ਜਦੋਂ ਤੁਹਾਨੂੰ ਪਤਾ ਕਿ ਇੱਥੇ ਸੁਣਵਾਈ ਨਹੀਂ ਹੋਣੀ?
ਜੀ
ਚਾਰਾਜੋਈ ਹੋਰ ਕਰੋ, ਜਿਹੜਾ ਸਿੱਧਾ ਰਸਤਾ ਹੈਗਾ ਉਹ ਅਪਣਾਓ ਵੀ ਭਾਈ ਇੱਥੋਂ ਨਹੀਂ ਇੱਥੋਂ ਸਿੱਧਾ ਚਲੀ ਜਾਈਏ, ਕੋਈ ਹੋਰ ਮਸਲਾ ਕਿਸੇ ਤਰੀਕੇ ਹੱਲ ਹੋਵੇ, ਸੈਂਸਰ ਬੋਰਡ ਹੈ ਜਾਂ ਸੈਂਟਰ ਗੌਰਮੈਂਟ ਹੈ ਜਾਂ ਕਾਨੂੰਨ ਹੈ ਜਾਂ ਕੁਛ ਹੋਰ, ਕਿੰਨੇ ਹੀ ਰਸਤੇ ਨੇ ਜਿੱਥੇ ਅਪਣਾਉਣੇ ਚਾਹੀਦੇ ਹੈਗੇ ਨੇ, ਉਹ ਅਪਣਾਏ ਨਹੀਂ।
ਹੂੰ ਜੀ। ਹੂੰ ਜੀ।
ਇਹ ਲੈਟਰ ਲਿਖ ਕੇ ਇੱਕ ਬੁੱਤਾ ਸਾਰਤਾ ਕਿ ਅਸੀਂ ਤਾਂ ਬਥੇਰੀ ਬੇਨਤੀ ਕਰ ਲਈ।
ਹੂੰ ਜੀ।
ਕੱਲ੍ਹ ਨੂੰ ਇਹ ਇਹਨਾਂ ਵੱਲੋਂ ਹੀ ਇੱਦਾਂ ਦੀਆਂ ਸੰਸਥਾਵਾਂ ਵੱਲੋਂ ਵੀ ਬੰਦੇ ਖੜ੍ਹੇ ਕਰ ਦੇਣੇ ਆ ਕਿ ਵਿਰੋਧ ਕਰੋ ਜੀ, ਲੱਗਣ ਨਹੀਂ ਦੇਣੀ ਜੀ ਸਿਨੇਮਾ ਘਰਾਂ 'ਚ, ਫਲਾਣਾ ਕਰ ਦਿਉ, ਢਿੰਗੜਾ ਕਰ ਦਿਉ, ਮਾਹੌਲ ਤਾਂ ਖਰਾਬ ਹੋਣਾ ਹੀ ਹੈ।
ਜੀ। ਹੂੰ
ਸੋ ਕਹਿਣ ਦਾ ਭਾਵ ਹੈ ਕਿ ਉਹਦਾ ਕੰਮ ਹੈਗਾ, ਉਹਨੂੰ ਤਾਂ ਨੇਮ ਫੇਮ ਦੀ ਲੋੜ ਹੈ, ਉਹਨੂੰ ਪੈਸੇ ਦੀ ਵੀ ਲੋੜ ਹੈ, ਉਹਨੂੰ ਮਾਹੌਲ ਤੋਂ ਕੀ ਲੈਣਾ, ਉਹ ਤਾਂ ਜਿੱਥੇ ਜਾਂਦੀ ਹੈ ਉੱਥੇ ਪੰਗਾ ਖੜ੍ਹਾ ਕਰਕੇ ਆ ਜਾਂਦੀ ਹੈ ਕਿਤੇ ਨਾ ਕਿਤੇ, ਬੋਲ ਕਬੋਲ 'ਚ ਬੋਲ ਕੇ, ਉਹਨੂੰ ਬੋਲਣ ਦਾ ਨਹੀਂ ਪਤਾ।
ਜੀ। ਹੂੰ
ਸੰਸਦ ਦੇ ਵਿੱਚ ਉਹਨਾਂ ਨੇ ਚੁੱਪ ਕਰਾਇਆ ਗਿਆ ਉਹਨੂੰ ਕਿ ਚੁੱਪ ਕਰ ਜਾਓ।
ਜੀ।
ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਨੇ ਅਭਿਨੇਤਰੀਆਂ ਨੇ ਜਾਂ ਜਿਨ੍ਹਾਂ ਨੂੰ ਲੋੜ ਹੈ ਇਸ ਤਰ੍ਹਾਂ ਦੀ ਕਿ ਉਹਨਾਂ ਨੂੰ ਕੰਮ ਮਿਲ ਨਹੀਂ ਰਿਹਾ ਅਤੇ ਕਿਸੇ ਨਾ ਕਿਸੇ ਤਰੀਕੇ ਕੰਟਰੋਵਰਸ਼ੀਅਲ ਬਿਆਨ ਦੇ ਕੇ, ਸਟੇਟਮੈਂਟ ਦੇ ਕੇ ਅਤੇ ਅਖਬਾਰਾਂ ਦੀਆਂ ਸੁਰਖੀਆਂ ਬਣ ਜਾਓ ਜਾਂ ਚੈਨਲਾਂ 'ਚ ਛਾ ਜਾਓ, ਬਸ ਉਹ ਚਾਹੀਦਾ ਉਹਨਾਂ ਨੂੰ।
ਜੀ
ਸੋ ਉਹ ਇੱਦਾਂ ਦਾ ਸੈਂਸਰ ਬੋਰਡ ਤੱਕ ਵੀ ਜਿਹੜੇ ਹੈਗੇ ਨੇ ਜਾਂ ਕਾਨੂੰਨੀ ਕਾਰਵਾਈ ਪ੍ਰਕਿਰਿਆ ਅਪਣਾ ਕੇ ਦੱਸਣਾ ਚਾਹੀਦਾ ਕਿ ਆਹ ਚੀਜ਼ ਹੈ, ਇਹਦੇ ਨਾਲ ਜੇ ਮਾਹੌਲ ਖਰਾਬ ਹੁੰਦਾ ਤਾਂ ਇਹਦੇ 'ਤੇ ਪਰਚਾ ਦਰਜ ਕੀਤਾ ਜਾਵੇ, ਸਿੱਧੇ ਤੌਰ 'ਤੇ ਜ਼ਿੰਮੇਵਾਰ ਹੋਵੇਗੀ।
ਜੀ। ਸੋ ਬਿਲਕੁਲ ਜੀ, ਬਿਲਕੁਲ। ਪਰਮਿੰਦਰ ਜੀ, ਅਗਲੀ ਖਬਰ ਵੀ ਲੈ ਲੈਂਦੇ ਹਾਂ ਆਪਾਂ ਨਾਲ। ਕਿਸਾਨ ਜਥੇਬੰਦੀਆਂ ਆਪਾਂ ਨੂੰ ਪਤਾ ਕਿ ਖਨੌਰੀ ਦੇ ਸ਼ੰਭੂ ਬਾਰਡਰ ਸੰਘਰਸ਼ ਕਰ ਰਹੀਆਂ ਨੇ ਅਤੇ ਬੀਤੇ ਕੱਲ੍ਹ ਵੀ 111 ਕਿਸਾਨਾਂ ਦਾ ਜਥਾ ਕਿ ਅਸੀਂ ਭੁੱਖ ਹੜਤਾਲ ਕਰਾਂਗੇ। ਉਹਨਾਂ ਨੇ ਕਿਹਾ ਸੀ ਕਿ ਜਿੱਥੇ ਜਿਹੜਾ ਖਨੌਰੀ ਦਾ ਬਾਰਡਰ ਹੈ, ਜਿੱਥੇ ਆਪਣਾ ਪੈਰਾਮਿਲਟਰੀ ਫੋਰਸ ਬੈਠੀ ਹੈ, ਉਹਦੇ ਸਾਹਮਣੇ ਜਾ ਕੇ ਅਸੀਂ ਬੈਠਾਂਗੇ, ਪਰ ਪੈਰਾਮਿਲਟਰੀ ਫੋਰਸ ਜਿੱਥੇ ਨਾਕਾ ਲਾਇਆ ਹੋਇਆ ਸੀ ਫੋਰਸ ਨੇ, ਉਹਦੇ ਤੋਂ ਅੱਗੇ ਆ ਕੇ ਬੈਠ ਗਈ। ਉਹਨਾਂ ਨੇ ਕਿਹਾ ਕਿ ਇੱਥੋਂ ਤੱਕ ਹਰਿਆਣਾ ਪੈਂਦਾ ਅਤੇ ਉਹਦੇ ਸਾਹਮਣੇ ਕਿਸਾਨ ਬੈਠੇ, ਸਾਰੀ ਰਾਤ ਉੱਥੇ ਬੈਠੇ ਰਹੇ।
ਬਿਲਕੁਲ, ਉਹ ਉਹਨਾਂ ਦਾ ਮਕਸਦ ਇਹੀ ਹੈ ਜੀ ਕਿਸੇ ਨਾ ਕਿਸੇ ਤਰੀਕੇ ਰੋਕੀ ਰੱਖਣਾ। ਹੁਣ 111 ਹੋਰ ਆ ਗਏ। ਹੁਣ ਜਿਹੜੇ ਚੈਨਲਾਂ ਨੇ ਦੇਖੋ ਜੀ ਕਿੱਡੀ ਨਵੀਆਂ ਲਾਈਨਾਂ ਚਲਾਤੀਆਂ, 112 ਡੱਲੇਵਾਲ
ਜੀ,
112 ਡੱਲੇਵਾਲ ਬਣ ਗਏ, ਹੈ ਨਾ ਜੀ। ਉਹ ਹੁਣ ਮਰਨ ਵਰਤ 'ਤੇ ਬੈਠ ਕੇ ਹੁਣ ਕੀ ਸਰਕਾਰ ਮੰਨ ਲੂਗੀ?
ਜੀ।
ਉਹ ਬਾਪੂ ਸੂਰਤ ਸਿੰਘ ਜਿਹਨੂੰ ਕਹਿੰਦੇ ਸੀਗੇ, ਉਹਦਾ ਦੇਹਾਂਤ ਵੀ ਹੋਇਆ ਪਿਛਲੇ ਦਿਨੀ। ਉਹ ਬੈਠੇ ਸੀਗੇ ਬੰਦੀ ਸਿੰਘਾਂ ਵਾਸਤੇ, ਅਤੇ ਕਿੰਨੀ ਕੁ ਉਹਦੀ ਸੁਣੀ ਗਈ ਜਾਂ ਕਿੰਨੇ ਕੁ ਉਸਨੂੰ ਕਹਿ ਲਓ ਵੀ ਪ੍ਰਾਇਓਰਟੀ ਦੇ ਤੌਰ 'ਤੇ ਵਿਚਾਰਿਆ ਗਿਆ ਉਸ ਕੇਸ ਨੂੰ।
ਜੀ ਜੀ।
ਅਤੇ ਆਹ ਬੈਠੇ ਨੇ ਮੋਹਾਲੀ ਦੇ ਵਿੱਚ ਡੇਰਾ ਲਾਈ ਬੰਦੀ ਸਿੰਘਾਂ ਦੀ ਰਿਹਾਈ ਲਈ ਸੰਘਰਸ਼ ਕਰ ਰਹੇ ਨੇ, ਅਤੇ ਕਿੰਨਾ ਕੁ ਇਹਨਾਂ ਚੀਜ਼ਾਂ ਨੂੰ ਵਿਚਾਰਿਆ ਜਾਂਦਾ।
ਜੀ
ਇੱਕ ਸਾਲ ਤੁਸੀਂ ਪਹਿਲਾਂ ਬੈਠੇ ਰਹੇ, ਕਿੰਨਾ ਕੁ ਵਿਚਾਰਿਆ ਜਾਊਗਾ। ਮਰਨ ਵਰਤ ਵਗੈਰਾ ਜਿਹੜਾ ਹੈਗਾ ਹੈ, ਇਹ ਕੋਈ ਬਹੁਤ ਵੱਡੀ ਮਤਲਬ ਕਹਿ ਲਓ ਕਿ ਲੜਾਈ ਨਹੀਂ ਹੈਗੀ ਵੀ ਜਿਹਦੇ ਨਾਲ ਤੁਸੀਂ ਸੈਂਟਰ ਵਿੱਚ ਬੈਠੀ ਸਰਕਾਰ ਨੂੰ ਹਿਲਾ ਦੋਗੇ ਕੁਛ।
ਜੀ, ਹਾਂ
ਇੱਦਾਂ ਦਾ ਕੁਛ ਨਹੀਂ ਬਣਨਾ। ਗੱਲ ਤਾਂ ਹੈਗੀ ਹੈ ਕਿ ਜੋ ਸਰਕਾਰਾਂ ਦੇ ਨਜ਼ਰੀਏ ਨੇ ਉਹਨਾਂ ਨੂੰ ਵੱਧ ਤੋਂ ਵੱਧ ਹਾਈਲਾਈਟ ਕੀਤਾ ਜਾਵੇ, ਲੋਕਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਇਆ ਜਾਵੇ ਕਿ ਆਹ ਦੇਖੋ ਐਂ ਧੱਕਾ ਹੁੰਦਾ। ਜਿਹੜੀਆਂ ਹਰਿਆਣਾ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਘੜੀਸਿਆ ਜਾਵੇ ਕੋਰਟਾਂ ਦੇ ਵਿੱਚ ਵੀ ਆਹ ਚੀਜ਼ ਕੀ ਹੈ, ਉਹਨਾਂ ਦੀਆਂ ਕਾਰਵਾਈਆਂ ਨੂੰ ਨਸ਼ਰ ਕੀਤਾ ਜਾਵੇ, ਵਰਲਡ ਲੈਵਲ 'ਤੇ ਕੀਤਾ ਜਾਵੇ, ਠੀਕ ਹੈ ਨਾ।
ਜੀ ਜੀ,
ਜਿਹੜੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ ਸਭ ਪਤਾ ਕਿਸਾਨ ਆਗੂ ਨੂੰ, ਕਿਹੜਾ ਨਹੀਂ ਪਤਾ ਵੀ ਕਿੱਥੇ ਜਾ ਕੇ ਅਸੀਂ ਅਪਰੋਚ ਕਰ ਸਕਦੇ ਹਾਂ, ਕਿੱਥੇ ਸਾਡੀ ਸੁਣੀ ਜਾਊ, ਕਿੱਥੋਂ ਪ੍ਰੈਸ਼ਰ ਪਊ ਭਾਰਤ ਸਰਕਾਰ 'ਤੇ, ਸਭ ਕੁਛ ਪਤਾ।
ਜੀ ਜੀ ਜੀ,
ਗੱਲ ਤਾਂ ਹੈਗੀ ਕਿ ਜਿਹੜੇ ਤਰੀਕੇ ਨੇ ਨਾ ਉਹਨਾਂ ਨੂੰ ਅਪਣਾਉਣ ਦੀ, ਉਹਨਾਂ ਨੂੰ ਅਪਣਾਇਆ ਜਾਵੇ। ਇਹ ਲੰਮਾ ਸਮਾਂ ਤੁਸੀਂ ਬੈਠੇ ਰਹੋਗੇ ਸੜਕਾਂ 'ਤੇ, ਮਰ ਖੱਪ ਵੀ ਗਏ, ਇਹਨਾਂ ਨੇ ਕਹਿਣਾ ਹਰ ਇੱਕ ਬੰਦਾ ਤਾਂ ਬੈਠ ਨਹੀਂ ਸਕਦਾ ਭੁੱਖ ਹੜਤਾਲ 'ਤੇ, ਜੇ ਕੋਈ ਬਹੁਤਾ ਔਖਾ ਹੋਇਆ ਉਹੀ ਬੈਠ ਰਿਹਾ, ਪਤਾ ਵੀ ਇੰਨੇ ਜਣੇ ਬੈਠ ਗਏ।
ਜੀ ਹਾਂ
ਇਹਨਾਂ ਨੇ ਤਾਂ ਕਹਿਣਾ ਮਰ ਖੱਪ ਗਏ 4-5 ਕੁਛ, ਪਹਿਲਾਂ 700 ਹੋ ਗਏ, ਪਹਿਲਾਂ ਵੀ 700 ਗਏ ਆ, ਨਾ ਗਏ ਮਰਨ ਵਰਤ 'ਤੇ ਤਾਂ ਵੀ ਮਰੇ ਤਾਂ ਹੈਗੇ ਨੇ, ਸ਼ਹੀਦ ਗਏ ਤਾਂ ਜਿਨ੍ਹਾਂ ਨੂੰ, ਠੀਕ ਹੈ ਜੀ।
ਜੀ, ਜੀ ਜੀ
ਉਹਨਾਂ ਨਾਲ ਕੀ ਫਰਕ ਪਿਆ ਸੀ ਉਹਨਾਂ ਨੂੰ?
ਹੂੰ
ਕੁਛ ਨਹੀਂ ਫਰਕ ਪੈਣਾ। ਗੱਲ ਹੈ ਕੋਈ ਪ੍ਰਕਿਰਿਆ ਅਪਣਾਓ ਜਿਹਦੇ ਤਹਿਤ ਇਹ ਸਾਰਾ ਕੁਛ ਮੰਨਿਆ ਜਾ ਸਕੇ, ਤੁਹਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾ ਸਕਣ।
ਜੀ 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 ਹੂੰ ਵੀ ਕੀ ਜਾਨ ਦੇ ਨਾਲੋਂ ਤਾਂ ਲੜਨਾ ਠੀਕ ਹੈ।
ਬਿਲਕੁਲ ਲੜਨਾ ਠੀਕ ਹੈ ਨਾ, ਲੜੋ ਤੁਸੀਂ ਜਾ ਕੇ, ਪਹੁੰਚ ਤਾਂ ਕਰੋ ਨਾ, ਜਿੱਥੋਂ ਲੱਗਦਾ ਕਿ ਪ੍ਰੈਸ਼ਰ ਇੱਥੋਂ ਪੈਂਦਾ ਉੱਥੇ ਤੱਕ ਪਹੁੰਚ ਤਾਂ ਕਰੋ।
ਜੀ ਹੂੰ ਜੀ, ਬਿਲਕੁਲ। ਸੋ ਗੱਲ ਤਾਂ ਇਹੀ ਹੈ ਕਿ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਸਰਕਾਰ ਵੱਲੋਂ ਜਿਹੜਾ ਡੈਡਲੌਕ ਸੀ ਉਹ ਹੁਣ ਤੱਕ ਬਣਿਆ ਹੋਇਆ, ਹੋਰ ਕਿਸਾਨ ਮਰਨ ਵਰਤ 'ਤੇ ਬੈਠ ਕੇ। ਤੁਹਾਡੇ ਕੀ ਰਾਏ ਹੈ ਇਹਨਾਂ ਸਾਰੀ ਖਬਰਾਂ ਬਾਬਤ ਜਿਨ੍ਹਾਂ 'ਤੇ ਚਰਚਾ ਕੀਤੀ? ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੀ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।